ਕਿ ਧੂਰੀ ਦੀ ਧਰਤੀ ਉੱਤੇ ਅਸੀਂ ਇਸ ਸਰਕਾਰ ਨੂੰ ਚੇਤਾਵਨੀ ਦੇਣ ਵਾਸਤੇ ਆਏ ਹਾਂ ਕਿ ਪੰਜਾਬ ਦਾ ਸਮੁੱਚਾ ਮੁਲਾਜ਼ਮ, ਪੰਜਾਬ ਦਾ ਸਮੁੱਚਾ ਪੈਨਸ਼ਨਰ ਇੱਕ ਥਾਂ ਤੇ ਇਕੱਠਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜਿਹੜਾ ਸਬਕ ਸਿਖਾਏਗਾ। ਇਹਦੇ ਨਾਲ ਹੀ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਦਾ ਪਾਵਰਕਾਮ ਪੈਨਸ਼ਨ ਐਸੋਸੀਏਸ਼ਨ ਪੰਜਾਬ, ਪਾਵਰਕਾਮ ਦਾ ਅਵਿਨਾਸ਼ ਚੰਦਰ ਸ਼ਰਮਾ ਦੇ ਅਗਵਾਈ ਦੇ ਵਿੱਚ ਇਸ ਐਸੋਸੀਏਸ਼ਨ ਦੇ ਤੇਈ ਦੇ ਤੇਈ ਜ਼ਿਲ੍ਹਿਆਂ ਵਿੱਚੋਂ ਇੱਥੇ ਸਾਡੇ ਵੱਡੀ ਗਿਣਤੀ ਪਹੁੰਚੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਸਾਥੀਓ, ਲੋੜ ਇਸ ਗੱਲ ਦੀ ਆ, ਅੱਜ ਇਹ ਸਰਕਾਰਾਂ ਨੂੰ ਠੱਲ੍ਹ ਏਦਾਂ ਨਹੀਂ ਪੈਣੀ, ਇਹ ਇਕੱਠੇ ਹੋ ਕੇ ਲੋਕ ਲਹਿਰਾਂ ਬਣਦੀਆਂ ਨੇ ਔਰ ਲੋਕ ਲਹਿਰਾਂ ਵੱਡੇ ਵੱਡੇ ਨੂੰ ਭਾਂਜ ਦੇ ਦਿੰਦੀਆਂ। ਦੋਸਤੋ, ਅੱਜ ਲੋੜ ਆ ਲੋਕ ਲਹਿਰ ਬਣਾਉਣ ਦੀ। ਇਹ ਸਰਕਾਰ ਪ੍ਰਚਾਰ ਕਰਦੀ ਆ ਲੋਕਾਂ ਕੋਲੇ, ਲੋਕਾਂ ਕੋਲ ਜਾਂਦੀ ਆ, ਇਹ ਮੁਲਾਜ਼ਮ ਲੁੱਟ ਰਹੇ ਨੇ, ਇਹ ਪੈਨਸ਼ਨ ਲੁੱਟ ਰਹੇ ਨੇ, ਇਹ ਖਜ਼ਾਨੇ ਲੱਗੇ ਹੋਏ ਨੇ, ਪਰ ਇਹ ਨਹੀਂ ਪਤਾ ਅਸਲੀ ਲੁਟੇਰਾ ਕੌਣ ਆ। ਅਸਲੀ ਲੁਟੇਰੇ ਨੇ ਪੋਲੀਟੀਸ਼ੀਅਨ, ਜਿਹੜੇ ਦਿਨ ਰਾਤ ਲੁੱਟ ਰਹੇ ਨੇ ਇਸ ਪੰਜਾਬ ਨੂੰ, ਦਿਨ ਰਾਤ ਖਜ਼ਾਨੇ ਦੇ ਲੱਗ ਰਹੇ ਨੇ। ਦੇਖੋ ਕਿੰਨੀ ਸਿਤਮ ਦੀ ਗੱਲ ਆ, ਪੰਜਾਬ ਦੇ ਖਜ਼ਾਨੇ ਵਿੱਚੋਂ ਆਈਏਐਸ ਤੇ ਆਈਪੀਐਸ ਅਫਸਰ ਵੀ ਜਿਹੜਾ ਹੈਗਾ ਆਪਣੀ ਤਨਖਾਹ ਲੈਂਦਾ, ਪਰ ਉਹ ਡੀਏ ਲੈਂਦਾ ਤੇ ਅਠਵੰਜਾ ਪਰਸੈਂਟ ਤੇ ਮੁਲਾਜ਼ਮ ਪੈਨਸ਼ਨ ਮਿਲਦਾ ਬਿਆਲੀ ਪਰਸੈਂਟ। ਕੀ ਮਹਿੰਗਾਈ ਸਿਰਫ ਉਹਨਾਂ ਵਾਸਤੇ ਵਧੀ ਆ? ਕੀ ਮੁਲਾਜ਼ਮ ਵਾਸਤੇ ਮਹਿੰਗਾਈ ਨਹੀਂ ਵਧੀ? ਸਾਂਝੇ ਫਰੰਟ ਨੇ ਇੱਕ ਨੰਬਰ ਤੇ ਤਾਂ ਅਸੀਂ ਮੰਗ ਪਾਈ ਆ, ਬਾਕੀ ਮੰਗਾਂ ਦੇ ਨਾਲ ਵੀ ਦੋਸਤੋ ਜੇ ਸਾਡੀ ਮੰਗ ਜਿਹੜੀ ਪਰਸੋਂ ਮੰਗ ਆ। ਸਾਥੀਓ, ਲੋੜ ਇਸ ਗੱਲ ਦੀ ਆ, ਅੱਜ ਇੱਕ ਗੱਲ ਸਮਝਣ ਦੀ ਲੋੜ ਆ, ਵੱਖਰੀਆਂ ਵੱਖਰੀਆਂ ਜਥੇਬੰਦੀਆਂ ਨਾਲ ਵੱਖਰੀਆਂ ਵੱਖਰੀਆਂ ਮੀਟਿੰਗਾਂ ਲੈ ਕੇ ਕੋਈ ਆਪਾਂ ਪੰਜਾਬ ਸਰਕਾਰ ਦੇ ਕੰਧਾਂ ਨਹੀਂ ਢਾਹ ਦਾਂਗੇ, ਉਹਦਾ ਕੋਈ ਫਾਇਦਾ ਨਹੀਂ ਹੋਣਾ ਇਸ ਗੱਲ ਦਾ। ਲੋੜ ਇਸ ਗੱਲ ਦੀ ਆ ਕਿ ਸਾਂਝੇ ਫਰੰਟ ਦੇ ਪਲੇਟਫਾਰਮ ਉੱਤੇ ਸਾਂਝੀਆਂ ਮੰਗਾਂ ਵਾਸਤੇ ਲੜੀਏ ਦੋਸਤੋ, ਤਾਂ ਕੁਝ ਪ੍ਰਾਪਤ ਹੋਏਗਾ। ਇਹ ਐਦਾਂ ਵੱਖਰੇ ਵੱਖਰੇ ਜਾ ਕੇ ਆਪਾਂ ਕੋਈ ਪ੍ਰਾਪਤ।